ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਤੇ ਜਿਹੜੇ ਦੋਸ਼ ਲਾਉਂਦੇ ਸੀ, ਉਹਨਾਂ ਦੱਲਿਆਂ ਨੂੰ ਅੱਜ ਇੱਕ ਵੀਡੀਓ ਜਵਾਬ ਦੇਣ ਜਾ ਰਹੀ ਹੈ। ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਡੇ ਸਾਹਮਣੇ। ਭਾਈ Amritpal Singh ਤੇ ਦੋਸ਼ ਕਿਹੜੇ ਲੱਗਦੇ ਨੇ ਕਿ ਜਿਹੜਾ ਬੁੱਤ ਤੋੜਨ ਵਾਲਾ ਨੌਜਵਾਨ ਪੰਜਾਬ ਦੇ ਵਿੱਚੋਂ ਉਹ ਦੁਬਈ ਜਾਂਦਾ, ਉਸ ਤੋਂ ਬਾਅਦ ਯਾਨੀ ਪੰਜਾਬ ਦੇ ਵਿੱਚ ਵਾਪਸੀ ਕਰਦਾ, ਉਸ ਤੋਂ ਬਾਅਦ ਉਸ ਤੇ ਬਹੁਤ ਵੱਡੇ ਆਰੋਪ ਲੱਗਦੇ ਨੇ ਕਿ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸੰਵਿਧਾਨ ਜਿਹੜਾ ਉਹਨਾਂ ਦੇ ਅੱਗੇ ਪਿਆ ਹੁੰਦਾ ਉਸ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਫਿਰ ਮੁਹਿੰਮ ਸ਼ੁਰੂ ਹੁੰਦੀ ਹੈ। ਇੱਕ ਬਹੁਤ ਵੱਡਾ ਏਜੰਡਾ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਭਾਈ Amritpal Singh ਦਾ ਜਿਹੜਾ ਕਿ ਬਹੁਤ ਵੱਡਾ ਮੁੱਦਾ ਬਣਾ ਕੇ ਪੇਸ਼ ਕਰਦੀ ਹੈ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਸੱਚ ਉਗਲ ਰਿਹਾ ਇਹ ਨੌਜਵਾਨ, ਇਹ ਕਹਾਣੀ ਕਿੱਧਰ ਜਾਂਦੀ ਹੈ? ਜਿਹੜੇ ਦੱਲਿਆਂ ਨੇ ਉਸ ਤੇ ਦੋਸ਼ ਲਾਏ ਸੀ ਭਾਈ Amritpal Singh ਤੇ, ਉਹਨਾਂ ਲੋਕਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਜਵਾਬ ਹੈ। ਤਾਂ ਮੈਂ ਤੁਹਾਨੂੰ ਇਹ ਵੀਡੀਓ ਦਿਖਾਉਣ ਜਾ ਰਿਹਾ ਜਿਹੜੀ ਪੂਰੀ ਪ੍ਰੂਫ ਕਰੂਗੀ ਕਿ Amritpal Singh ਦੇ ਨਾਲ ਧੱਕੇ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਹੋਈ ਹੈ ਕਿ ਜਿਹੜੀ ਹਰ ਇੱਕ ਲੀਡਰ, ਉਹ ਚਾਹੇ ਸੈਂਟਰ ਦਾ ਚਾਹੇ ਪੰਜਾਬ ਦਾ, ਤਾਂ ਤੁਸੀਂ ਇਹ ਵੇਖੋ ਵੀ ਉਸ ਤੇ ਰਾਜਨੀਤੀ ਕਿਸ ਕਦਰ ਸ਼ੁਰੂ ਹੁੰਦੀ ਹੈ। ਤਾਂ ਹੁਣ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰਾ ਸੱਚ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਭਾਈ Amritpal Singh ਤੇ ਇਹ ਦੋਸ਼ ਵੀ ਹਟਣਗੇ ਔਰ ਉਹਨਾਂ ਲੋਕਾਂ ਦੇ ਦੱਲਿਆਂ ਦੇ ਚਪੇੜ ਵੀ ਹੋਣੀ ਆ ਮੂੰਹ ਦੇ ਉੱਤੇ, ਜਿਹੜੇ ਇਹ ਗੱਲ ਕਹਿੰਦੇ ਸੀ ਕਿ Amritpal Singh ਦਾ ਬੰਦਾ, ਇਹ ISI ਦਾ ਬੰਦਾ, ਇਹ ਦੁਬਈ ਦੇ ਵਿੱਚੋਂ ਗਿਆ। Amritpal Singh ਵੀ ਗਿਆ ਸੀ, ਉਹ ਵੀ ਕਲੀਨ ਸ਼ੇਪ ਸੀ। ਉਸ ਤੋਂ ਬਾਅਦ ਉਹ ਸਿੰਘ ਸੱਜ ਕੇ ਆਉਂਦਾ ਤੇ ਨੌਜਵਾਨ ਵੀ ਉਸੇ ਪ੍ਰਕਾਰ ਜਾਂਦਾ, ਫਿਰ ਤੋਂ ਸਿੰਘ ਸੱਜ ਕੇ ਆਉਂਦਾ। ਤੇ ਮੈਂ ਉਹਦੇ ਗੱਲ ਕੀ ਕਹੀ ਸੀ ਕਿ ਜੇ ਕੋਈ ਦੁਬਈ ਦੇ ਵਿੱਚ ਪੰਜਾਬ ਦੇ ਵਿੱਚੋਂ ਜਾ ਕੇ ਵਾਪਸੀ ਕਰਦਾ ਤਾਂ ਉਸ ਤੋਂ ਬਾਅਦ ਉਹ ਕੋਈ ਕਾਂਡ ਨੂੰ ਜਾਂ ਕੋਈ ਅੰਜਾਮ ਦੇ ਦਿੰਦਾ ਕਿਤੇ ਨਾ ਕਿਤੇ ਕਿਸੇ ਘਟਨਾਵਾਂ ਨੂੰ, ਤਾਂ ਫਿਰ ਉਹ ਦੋਸ਼ੀ ਹੋਊਗਾ ਜਿਹੜਾ ਉਹ ਭਾਈ Amritpal Singh ਦਾ ਭਾਈ ਬਣੂਗਾ। ਤਾਂ ਇਹ ਸਰਕਾਰਾਂ ਨੇ ਤਾਂ ਬਣਾ ਦਿੱਤਾ ਸੀ, ਪਰ ਹੁਣ ਮੈਂ ਤੁਹਾਡੇ ਸਾਹਮਣੇ ਇਹਦੀ ਪੂਰੀ ਵੀਡੀਓ ਸੁਣਾਉਣ ਜਾ ਰਿਹਾ, ਧਿਆਨ ਨਾਲ ਸੁਣਿਓ ਮੇਰਾ ਵੀਰ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਪੰਜਾਬ ਦੀ ਜਨਤਾ ਨੂੰ ਸੁਣ ਲੈਣਾ ਜ਼ਰੂਰੀ ਹੈ। ਸੁਣੋ।
ਮਿਲਿਆ। ਅੰਮ੍ਰਿਤਸਰ ਕੋਰਟ ਨੇ 5 ਦਿਨ ਦਾ ਦਰਅਸਲ ਪੁਲਿਸ ਰਿਮਾਂਡ ਦੇ ਦਿੱਤਾ ਹੈ। ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਤੋੜਨ ਦੀ ਜੋ ਕਿ ਇਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਲਗਾਤਾਰ, ਜਿੱਥੇ ਕਿ ਦਲਿਤ ਭਾਈਚਾਰੇ ਵੱਲੋਂ ਇਸ ਦਾ ਸਖਤ ਵਿਰੋਧ ਕੀਤਾ ਜਾ ਰਿਹਾ, ਮੁਲਜ਼ਮ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਮੁਲਜ਼ਮ ਆਕਾਸ਼ਦੀਪ ਤੋਂ ਪੁੱਛਗਿੱਛ ਦੇ ਦੌਰਾਨ ਵੱਡਾ ਖੁਲਾਸਾ ਹੋਇਆ ਹੈ। ਆਕਾਸ਼ਦੀਪ ਦੇ ਕੋਲ ਇੱਕ ਹੋਰ ਤਿਰੰਗਾ ਝੰਡਾ ਸੀ, ਜੋ ਪੁਲਿਸ ਨੇ ਵੱਡਾ ਖੁਲਾਸਾ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਬਠਿੰਡਾ ਦੇ ਵਿੱਚ ਇਹ ਤਿਰੰਗਾ ਜਲਾਉਣਾ ਸੀ ਤੇ ਆਕਾਸ਼ਦੀਪ ਦਾ ਮੁੜ 5 ਦਿਨ ਦਾ ਹੋਰ ਰਿਮਾਂਡ ਵੀ ਪੁਲਿਸ ਵੱਲੋਂ ਹਾਸਲ ਕੀਤਾ ਗਿਆ ਹੈ। ਦਰਅਸਲ ਅੰਮ੍ਰਿਤਸਰ ਕੋਰਟ ਨੇ 5 ਦਿਨ ਦਾ ਹੋਰ ਪੁਲਿਸ ਰਿਮਾਂਡ ਦੇ ਦਿੱਤਾ ਹੈ। ਦਰਅਸਲ 26 ਜਨਵਰੀ ਗਣਤੰਤਰ ਦਿਹਾੜੇ ਵਾਲੇ ਦਿਨ ਦੀ ਇਹ ਪੂਰੀ ਘਟਨਾ ਹੈ, ਜਦੋਂ ਇਸ ਦੇ ਮੁਲਜ਼ਮ ਆਕਾਸ਼ਦੀਪ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਡਕਰ ਦੀ ਮੂਰਤੀ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਮੌਕੇ ਤੇ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ, ਗ੍ਰਿਫਤਾਰ ਕੀਤਾ ਜਾਂਦਾ, ਉਸ ਦੇ ਬਾਅਦ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਨ ਦੇ ਬਾਅਦ ਡਿਟੇਲ ਦੇ ਵਿੱਚ ਜਿਹੜੀ ਕਿ ਪੁੱਛਗਿੱਛ ਕੀਤੀ ਗਈ ਤੇ ਰਿਮਾਂਡ ਖਤਮ ਹੋਣ ਦੇ ਬਾਅਦ ਮੁੜ ਤੋਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਤਾਂ ਮੁੜ ਤੋਂ 5 ਦਿਨ ਦਾ ਰਿਮਾਂਡ ਪੁਲਿਸ ਵੱਲੋਂ।
ਤਾਂ ਪੰਜਾਬ ਵਾਲੇ, ਇਸ ਗੱਲ ਨੂੰ ਸਮਝਣ ਦੀ ਲੋੜ ਆ। ਹੁਣ ਵੱਡੇ ਪੱਧਰ ਤੇ ਭਾਈ Amritpal Singh ਦੇ ਨਾਲ ਜੋੜਿਆ ਜਾ ਰਿਹਾ ਸੀ, ਉਹਨਾਂ ਦਾ ਇੱਕ ਤਿਰੰਗਾ ਝੰਡਾ ਵੀ ਫੜਿਆ ਹੋਇਆ ਸੀ, ਤੇ ਫਿਰ ਉਹਦੀ ਸਾਜ਼ਿਸ਼ ਕਿਹਦੀ ਹੈ? ਪੰਜਾਬ ਦੀ ਜਨਤਾ ਨੂੰ ਸਮਝ ਲੈਣਾ ਜ਼ਰੂਰੀ ਹੈ। ਮੈਂ ਕਹਿੰਦਾ ਸਾਡੇ ਇਕੱਲੇ ਪੰਜਾਬ ਨੂੰ ਨਹੀਂ, ਬਲਕਿ ਪੂਰੇ ਮੁਲਕ ਨੂੰ ਸਮਝਣਾ ਚਾਹੀਦਾ। ਤਿਰੰਗਾ ਝੰਡਾ ਯਾਨੀ ਇਹ ਕਾਂਗਰਸ ਦਾ ਵੀ ਹੋ ਸਕਦਾ, ਤਿਰੰਗਾ ਝੰਡਾ ਹਿੰਦੁਸਤਾਨ ਦਾ ਵੀ ਹੋ ਸਕਦਾ। ਤਾਂ ਹੁਣ ਦੇਖੋ, ਸਾਜ਼ਿਸ਼ ਬਹੁਤ ਵੱਡੀ ਗਹਿਰੀ ਸਾਜ਼ਿਸ਼ ਚੱਲੀ ਗਈ ਹੈ। ਕਿਹਨੇ ਚੱਲੀ ਹੈ? ਦੋਵੇਂ ਹੀ ਸਰਕਾਰਾਂ ਇੱਕ ਏਜੰਡਾ ਬਣਾਉਂਦੀਆਂ ਨੇ, ਰਲ ਕੇ ਬਣਾਉਂਦੀਆਂ ਨੇ ਕਿ ਅਸੀਂ ਤੁਹਾਡੇ ਤੇ ਇਲਜ਼ਾਮ ਲਾਵਾਂਗੇ, ਤੁਸੀਂ ਸਾਡੇ ਤੇ ਲਾਇਓ। ਹੋਣਾ ਕਿਸੇ ਦਾ ਕੁਝ ਨਹੀਂ। ਸੰਨ ਵਿਚਾਲੇ ਸਾਡੀ ਸਿੱਖੀ, ਸਾਡੇ ਨੌਜਵਾਨ, ਸਾਡੇ ਜਿਹੜੇ ਸੂਰਵੀਰ ਯੋਧੇ, ਉਹ ਪਿਸਦੇ ਨੇ। ਕਿੱਥੇ ਪਿਸਦੇ ਨੇ? ਡਿਬਰੂਗੜ੍ਹ ਦੀਆਂ ਚੱਕੀਆਂ ਦੇ ਵਿੱਚ, ਬਹੁਤ ਸਾਰੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ ਜਿਹੜੇ ਪਹਿਲਾਂ ਤੋਂ ਵੀ, ਜਿਵੇਂ ਕਿ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਉਹ ਕਿੰਨੇ ਦਿਨਾਂ ਦਾ, ਕਿਸ ਸਮੇਂ ਦਾ, ਯਾਨੀ ਇਹ ਮੰਗ ਕਰ ਰਿਹਾ ਕਿ ਮੈਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਤੇ ਉਹਨੂੰ ਕਿਉਂ ਨਹੀਂ ਕਰਦੀ ਸਰਕਾਰ? ਤਾਂ ਸਵਾਲ ਇੱਕ ਬੰਦੇ ਦਾ ਨਹੀਂ ਹੁੰਦਾ, ਸਵਾਲ ਇੱਕ ਬਹੁਤ ਸਾਰੀ ਜਨਤਾ ਦਾ ਜੁੜਿਆ ਹੋਇਆ ਨਾਲ, ਜਿਹੜਾ ਅਕਸ ਜੁੜਿਆ ਨਾ ਸਾਡੇ ਨੌਜਵਾਨੀ ਦਾ, ਉਹਨਾਂ ਲੋਕਾਂ ਤੋਂ ਪ੍ਰੇਰਣਾ ਮਿਲਦੀ ਹੈ ਸਾਡੀ ਨੌਜਵਾਨੀ ਨੂੰ, ਜਿਹੜੇ ਗੁਰੂਆਂ ਦੇ ਰਾਹ ਤੇ ਔਰ ਸਾਡੇ ਵਾਲੇ ਯੋਧਿਆਂ ਦੇ ਰਾਹ ਤੇ ਚੱਲਦੇ ਨੇ। ਜਿਵੇਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ, ਉਹਨਾਂ ਦੇ ਰਸਤੇ ਤੇ ਚੱਲਣ ਵਾਲਾ ਬੰਦਾ ਦੋਸ਼ੀ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੀਆਂ ਕਿਤਾਬਾਂ ਪੜ੍ਹ ਕੇ ਜਿਹੜਾ ਬੰਦਾ ਅੱਗੇ ਨੂੰ ਵਧਣ ਦੀ ਕੋਸ਼ਿਸ਼ ਕਰੂਗਾ, ਉਹ ਦੇਸ਼ ਦਰੋਹੀ ਨਹੀਂ ਹੋ ਸਕਦਾ, ਉਹ ਮਨੁੱਖਤਾ ਦਾ ਦਰੋਹੀ ਨਹੀਂ ਹੋ ਸਕਦਾ, ਉਹ ਮਨੁੱਖਤਾ ਦੇ ਖਿਲਾਫ ਨਹੀਂ ਹੋ ਸਕਦਾ। ਤਾਂ ਫੇਰ ਕਿਵੇਂ ਕਹਿ ਦਿੰਦੇ ਹੋ? ਤਾਂ ਮੈਂ ਸਿੱਧੇ ਤੌਰ ਤੇ ਕਹਿਣਾ, ਸਾਡੀ ਪੂਰੀ ਕੌਮ ਕਹਿੰਦੀ ਹੈ ਕਿ ਸਿੱਖਾਂ ਨਾਲ ਵਖਰੇਵੇਂ ਰੱਖੇ ਜਾਂਦੇ ਨੇ, ਉਹ ਚਾਹੇ ਤਾਂ ਸੈਂਟਰ ਦੀ ਸਰਕਾਰ ਹੋਵੇ ਤੇ ਚਾਹੇ ਫਿਰ ਭਾਈ ਪੰਜਾਬ ਦੀ ਹੋਵੇ। ਇਹ ਤਾਂ ਮੰਨ ਲੈਣਾ ਪੈਣਾ ਹੁਣ ਸਾਰਿਆਂ ਨੂੰ ਕਿ ਸਿੱਖਾਂ ਦੇ ਨਾਲ ਅਲੱਗ ਤਰ੍ਹਾਂ ਯਾਨੀ ਇੱਕ ਵਖਰੇਵਾਂ ਰੱਖਿਆ ਜਾਂਦਾ। ਪੂਰੀ ਪੰਜਾਬੀਅਤ ਦਾ ਘਾਣ ਹੋ ਰਿਹਾ ਪੰਜਾਬ ਦੇ ਵਿੱਚ। ਜਿਹੜੇ ਵੀ ਬੰਦੇ ਨੂੰ ਸਾਡੀ ਪੰਜਾਬ ਦੀ ਜਨਤਾ ਫਤਵਾ ਸੁਣਾ ਦਿੰਦੀ ਹੈ, ਕੁਰਸੀ ਤੇ ਬਿਠਾ ਦਿੰਦੀ ਹੈ, ਮੁੱਖ ਮੰਤਰੀ ਬਣਾ ਦਿੰਦੀ ਹੈ, ਤਾਂ ਉਹੀ ਮੁੱਖ ਮੰਤਰੀ ਖੁੱਲ੍ਹੇ ਤੌਰ ਤੇ ਯਾਨੀ ਪੰਜਾਬ ਦੀ ਜਨਤਾ ਦਾ ਸ਼ਿਕਾਰ ਕਰਨ ਲੱਗ ਜਾਂਦੇ ਨੇ, ਤੁਹਾਡੇ ਸਾਹਮਣੇ ਆ। ਤੇ ਉਹਨਾਂ ਦੀ ਜਦੋਂ ਸਜ਼ਾ ਭੋਗਣੀ ਪੈਂਦੀ ਹੈ ਤੇ ਫਿਰ ਆਪਦੇ ਵਾਰੀ ਚੀਕਾਂ ਪੈਂਦੀਆਂ ਨੇ। ਤਾਂ ਹੁਣ ਤੁਸੀਂ ਦੇਖਿਆ ਨਾ ਪਿਛਲੇ ਦਿਨੀਂ ਸੀਐਮ ਭਗਵੰਤ ਮਾਨ, ਜਿਹੜਾ ਕਿ ਦਿੱਲੀ ਦੇ ਵਿੱਚ ਸਥਿਤ ਉਹਦਾ ਹਾਊਸ ਹੈ ਜਿਹੜਾ, ਉੱਥੇ ਇੱਕ ਛਾਪਾ ਪੈਂਦਾ ਤੇ ਉਹ ਛਾਪੇ ਦੇ ਦੌਰਾਨ ਬਹੁਤ ਸਾਰੀ ਨਕਦੀ ਯਾਨੀ ਬਰਾਮਦ ਹੁੰਦੀ ਹੈ, ਇੱਕ ਮਾਇਆ ਬਰਾਮਦ ਹੁੰਦੀ ਹੈ, ਯਾਨੀ ਪੈਸਾ ਜਿਹੜਾ ਕਿ ਵੋਟਾਂ ਦੇ ਵਿੱਚ ਵੰਡਿਆ ਜਾਣਾ ਸੀ ਦਿੱਲੀ ਇਲੈਕਸ਼ਨਾਂ ਦੇ ਵਿੱਚ, ਜਿਹੜੀਆਂ ਕਿ ਬੜੀਆਂ ਹੀ ਅਹਿਮ ਵੋਟਾਂ ਯਾਨੀ ਪੈਣ ਜਾ ਰਹੀਆਂ ਦਿੱਲੀ ਦੇ ਵਿੱਚ। ਦੂਜੀ ਗੱਲ, ਉੱਥੋਂ ਉਹਨਾਂ ਦੀ ਜਿਹੜਾ ਹਾਊਸ ਬਣਿਆ ਹੋਇਆ ਦਿੱਲੀ ਦੇ ਵਿੱਚ, ਯਾਨੀ ਸੀਐਮ ਸਾਹਿਬ ਦਾ ਘਰ ਬਣਿਆ ਹੋਇਆ, ਸਰਕਾਰੀ ਪ੍ਰਾਪਰਟੀ ਯਾਨੀ, ਉਹਦੇ ਵਿੱਚੋਂ 269 ਪੇਟੀਆਂ ਸ਼ਰਾਬ ਦੀਆਂ, ਯਾਨੀ ਪੰਜਾਬ ਦੀ ਸ਼ਰਾਬ ਦਿੱਲੀ ਪਹੁੰਚ ਜਾਂਦੀ ਹੈ। ਤਾਂ ਤੁਸੀਂ ਹੁਣ ਇਹ ਦੱਸੋ, ਇੱਥੇ ਘਾਣ ਕਿਹਦਾ ਹੋ ਰਿਹਾ? ਜਨਤਾ ਦਾ ਹੀ ਹੋ ਰਿਹਾ, ਉਹ ਚਾਹੇ ਦਿੱਲੀ ਦੀ ਹੈ, ਚਾਹੇ ਪੰਜਾਬ ਦੀ ਹੈ। ਪੰਜਾਬ ਦਾ ਇਧਰੋਂ ਪੈਸਾ ਜਾ ਰਿਹਾ ਖਜ਼ਾਨੇ ਦੇ ਵਿੱਚੋਂ, ਦਿੱਲੀ ਵੱਲ ਨੂੰ ਲੁਟਾਇਆ ਜਾ ਰਿਹਾ ਔਰ ਦੂਜੇ ਪਾਸੇ ਉਸੇ ਪੈਸੇ ਦੀ ਸ਼ਰਾਬ ਜਾ ਰਹੀ ਹੈ। ਤਾਂ ਦਿੱਲੀ ਵਾਲੀ ਜਨਤਾ ਨੂੰ ਵੀ ਗਾਹਾਂ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਗੰਦੀਆਂ ਸ਼ਰਾਬਾਂ ਪਿਆ ਪਿਆ ਕੇ ਉਹਨਾਂ ਨੂੰ ਵੀ ਮਾਰ ਰਹੀ ਹੈ ਇਹ।
ਜਿਹੜੀ ਕਿ ਸਰਕਾਰ ਆ। ਕਿਹੜੀਆਂ ਸਰਕਾਰਾਂ ਦੀ ਗੱਲ ਕਰਦੇ ਹੋ? ਤੁਹਾਡਾ ਕਹਿਣਾ ਇਹ ਸਿਰਫ ਆਪਣੀ ਕੁਰਸੀ ਚਮਕਾਉਣ ਦੇ ਲਈ, ਆਪਣੀ ਸਰਕਾਰ ਨੂੰ ਸੁਰੱਖਿਅਤ ਕਾਇਮ ਰੱਖਣ ਦੇ ਲਈ ਇਹਨਾਂ ਨੂੰ ਚਾਹੇ ਤਾਂ ਦਿੱਲੀ ਵਾਲਿਆਂ ਦੀ ਤੇ ਚਾਹੇ ਫਿਰ ਪੰਜਾਬ ਵਾਲਿਆਂ ਦੀ ਬਲੀ ਦੇਣੀ ਪਵੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਦੇ ਦੇਣਗੇ। ਬੜਾ ਹੀ ਆਸਾਨੀ ਵਾਲਾ ਕੰਮ ਹੈ ਇਹਨਾਂ ਦੇ ਲਈ, ਕਿਉਂਕਿ ਇਹ ਤਾਂ ਇੱਕ ਸਿਰਫ ਤੁਹਾਡੇ ਨਾਲ ਗੇਮ ਖੇਡ ਰਹੇ, ਗੇਮ। ਜਿਵੇਂ ਕੋਈ ਬੱਚਾ ਗੇਮ ਖੇਡਦਾ ਨਾ ਮੋਬਾਈਲ ਫੋਨ ਤੇ, ਉਹੀ ਹਾਲ ਤੁਹਾਡਾ। ਇਹ ਤਾਂ ਗੇਮ ਖੇਡ ਰਿਹਾ, ਜਿਹੜਾ ਮਰਜ਼ੀ ਮਰੇ, ਜਿਹੜਾ ਮਰਜ਼ੀ ਖਪੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਨਾ ਪੰਜਾਬ ਦੇ ਨਾਲ ਤੇ ਨਾ ਤੁਹਾਡੀ ਦਿੱਲੀ ਦੇ ਨਾਲ। ਦਿੱਲੀਓਂ ਸਾਡੀ ਪੰਜਾਬ ਦੀ ਸਰਕਾਰ ਚੱਲਦੀ ਹੈ ਤੇ ਦਿੱਲੀ ਵਾਲਿਆਂ ਨੇ ਵੀ ਇਹਨਾਂ ਨੂੰ ਨਕਾਰ ਰੱਖਿਆ। ਤਾਂ ਹੁਣ ਮੇਰਾ ਵੀਰ, ਸਾਰੇ ਜਿੰਨੇ ਪੰਜਾਬ ਵਾਲੇ ਸੁਣਦੇ ਹੋ ਤੇ ਜਿਹੜੇ ਉਹ ਦੱਲੇ ਸੁਣਦੇ ਨੇ, ਜਿਹੜੇ ਕਹਿੰਦੇ ਸੀ Amritpal Singh ਦਾ ਬੰਦਾ IS ਦਾ, ਉਹ ਕਹਿੰਦਾ ਸੀ ਨਾ ਬੂਟਾ, ਉਹ ਲੰਗੜਦੀਨ ਦਾ ਜਿਹੜਾ ਮਾਨਸਾ ਜ਼ਿਲ੍ਹੇ ਦਾ, ਉਹ ਕਹਿੰਦਾ ਇਹ ਬੰਦਾ ਇਹ Amritpal Singh ਦਾ। ਤਾਂ ਉਸ ਹੁਣ ਕਤੀੜ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਤੇਰਾ ਪਿਓ ਉਹ ਮੰਨੀ ਜਾਂਦਾ, ਬਹੁਤ ਸਾਰੀਆਂ ਹੋਰ ਗੱਲਾਂ ਨਿਕਲ ਕੇ ਆਉਣਗੀਆਂ ਤੇ ਫੇਰ ਕਿਹਦਾ ਕਹੇਗਾ ਇਹ ਮੈਨੂੰ ਲੱਗਦਾ ਤੇਰਾ ਰਿਸ਼ਤੇਦਾਰ ਹੈ, ਕਿਉਂਕਿ ਜਨਤਾ ਨੇ ਕਹੀ ਇਹ ਮੇਰੀ ਨਹੀਂ, ਇਹ ਦਰਅਸਲ ਤੇਰੀਆਂ ਹੀ ਵਾਇਰਲ ਹੋ ਰਹੀਆਂ ਵੀਡੀਓ। ਲੋਕ ਕਹਿੰਦੇ ਕਮੈਂਟਾਂ ਦੇ ਵਿੱਚ ਮੇਰੇ ਥੱਲੇ ਦੇਖ ਲਓ ਪੜ੍ਹ ਕੇ, ਉਹ ਕਹਿੰਦੇ ਇਹ ਬੂਟੇ ਦਾ, ਇਹ ਖੱਚ ਦਾ ਬੰਦਾ ਹੈ। ਤਾਂ ਪੰਜਾਬ ਵਾਲੇ, ਹੁਣ ਮੇਰੀ ਇੱਕ ਹੋਰ ਬੇਨਤੀ ਹੈ, ਮੇਰਾ ਵੀਰ ਦੱਬ ਕੇ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤਾਂ ਕਿ ਹਰ ਇੱਕ ਨੌਜਵਾਨ ਪੰਜਾਬੀ ਤੱਕ, ਮਾਵਾਂ ਭੈਣਾਂ ਤੱਕ, ਬਜ਼ੁਰਗ ਬੱਚਿਆਂ ਤੱਕ ਜਾਵੇ। ਤਾਂ ਉਸ ਤੋਂ ਬਾਅਦ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।